ਸਹਿਤ ਕੁਟੰਬ ਪ੍ਰਾਨ ਕੋ ਹਨ ਹੈ।
ਕਹਿੰਦੇ ਕੁਟੰਬ ਦੇ ਸਮੇਤ ਸਾਡੇ ਪ੍ਰਾਣਾਂ ਨੂੰ ਨਾਸ਼ ਕਰ ਦੂਗਾ। ਐਂ ਡਰ ਗਏ, ਦਿੱਲੀ ਦੇ ਢਿੱਲੀ ਪੈ ਗਈ ਸਿੱਖੀ। ਕਲਗੀਧਰ ਤਾਂਹੀਏ ਗਰਜ ਕੇ ਕਹਿਣਗੇ ਨਾ ਜਦੋਂ ਵੀ ਐਸਾ ਖਾਲਸਾ ਪੈਦਾ ਕਰੂੰ ਜਿਹੜਾ ਹਜ਼ਾਰਾਂ ਵਿੱਚ ਖੜਾ ਲੁਕੇ ਨਾ।
ਅਬ ਧਰ ਪਰ ਰਾਖਹੁ ਚੁਕਸਾਈ।
ਐਂ ਕਰੋ ਹੁਣ ਮਹਾਰਾਜ ਧੜ ਦੇ ਉੱਤੇ ਹੁਸ਼ਿਆਰੀ ਨਾਲ ਪਹਿਰਾ ਰੱਖੋ,
ਹੋਏ ਨਾ ਅਸ ਕੋ ਛਪ ਲੈ ਜਾਈ।
ਅਹੀ ਜੀ ਗੱਲ ਨਾ ਹੋਵੇ ਸਿੱਖ ਲੁੱਕ ਕੇ ਲੈ ਨਾ ਜਾਏ ਮਹਾਰਾਜ ਦੀ ਧੜ ਦੇ ਤਾਈਂ।
ਔਰ ਮਹਿ ਡਿੰਡਮ ਦੀਜੈ ਫੇਰ।
ਅਤੇ ਸ਼ਹਿਰ ਵਿੱਚ 1400 ਦੇਹਲੀ ਹੈ ਸਿੱਖਾਂ ਦੀ, ਇਹ ਮੁਨਿਆਦੀ ਕਰ ਦਿਓ, ਡੌਂਡੀ ਫੇਰ ਦਿਓ।
ਸੰਗਤ ਮੈਂ ਸਿੱਖ ਜੋ ਇਨ ਕੇਰ।
ਜਿਹੜਾ ਇਹਨਾਂ ਦਾ ਸਿੱਖ ਹੈ ਨਾ ਸੰਗਤ ਵਿੱਚ 2200 ਦੇਹਲੀ ਸੀ ਉਸ ਵੇਲੇ।
ਲੈ ਕਰ ਜਾਏ ਕਰਹਿ ਸਸਕਾਰਾ।
ਗੁਰੂ ਸਾਹਿਬ ਦੇ ਦੇਹ ਨੂੰ ਲੈ ਕੇ ਜਾ ਕੇ ਸੰਸਕਾਰ ਕਰ ਦੇਵੇ। ਇਉਂ ਕਰੋ ਤੇ ਊਂ ਪਹਿਰਾ ਰੱਖੋ, ਨਾਲ ਚਲਾਕੀ ਆ ਉਸਦੀ ਔਰੰਗਜ਼ੇਬ ਦੀ।
ਜਿਮ ਹਿੰਦਨ ਕੀ ਰੀਤ ਉਦਾਰਾ।
ਜਿਵੇਂ ਹਿੰਦ ਦੀ ਰੀਤ ਹੈ ਉਦਾਰ ਬੜੀ ਭਾਰੀ।
ਇਮ ਕਰ ਹੁਕਮ ਸਭਾ ਮੈਂ ਭਖ।
ਇਉਂ ਕਰਕੇ ਹੁਕਮ ਸਭਾ ਦੇ ਚੰਦਰੰਗੇ ਨੇ ਕਿਹਾ,
ਲਖੇ ਨਾ ਹਮ ਇਮ ਛਲ ਰਚ ਰਾਖਾ।
ਇਹ ਅਸੀਂ ਨਹੀਂ ਜਾਣ ਸਕੇ, ਗੁਰੂ ਸਾਹਿਬ ਨੇ ਛਾਲੀ ਰਚ ਰੱਖਿਆ ਸੀ, ਮੈਂ ਨਹੀਂ ਸਮਝ ਸਕਿਆ। ਛੜੀਆ ਆਪ ਹੈ ਤੇ ਸਤਿਗੁਰਾਂ ਨੂੰ ਕਹਿੰਦਾ ਹੈ,
ਦੇ ਕਰ ਦੋਸ਼ ਮੋਹਿ ਸਿਰ ਪਹਾਰੀ।
ਗੁਰੂ ਸਾਹਿਬ ਜੀ ਨੇ ਮੇਰੇ ਸਿਰ ਦੇ ਉੱਤੇ ਦੋਸ਼ ਦੇ ਕੇ ਬੜਾ ਭਾਰੀ।
ਤਨ ਤਿਆਗਨ ਮਹਿ ਬਿਲਮ ਬਿਸਾਰੀ।
ਦੇਹ ਤਿਆਗਣ ਚ ਮਾਰਨ ਦੇਰ ਮੇਰਤੀ ਝਾਟੀ ਜੋਤੀ ਜੋ ਸੋ ਆ ਗਏ ਹੈ।
ਕਹੇ ਨ ਮੋਰੇ ਅਜਮਤ ਲਾਈ।
ਮੇਰੇ ਕਹੇ ਕਰਾਮਾਤ ਵੇਖੋ ਲਾਈ ਨਹੀਂ ਗੁਰੂ ਸਾਹਿਬ ਜੀ ਨੇ।
ਬਾਰ ਬਾਰ ਬਹੁਤਨ ਸਮਝਾਈ।
ਬਹੁਤ ਵਾਰੀ ਬੜਿਆਂ ਆਦਮੀਆਂ ਨੂੰ ਜਾ ਕੇ ਸਮਝਾਇਆ, ਮੁਲਾਣਿਆਂ ਨੇ ਅਤੇ ਉਮਰਾਵਾਂ ਨੇ।
ਮਨ ਬਿਸਰਾਮ ਨ ਹੋਏ ਅਬ ਮੇਰਾ।
ਮੇਰਾ ਮਨ ਕਹਿੰਦਾ ਟਿਕਦਾ ਨਹੀਂ, ਦਹਿਲ ਗਿਆ ਇਸ ਵਕਤ। ਔਰੰਗਜ਼ੇਬ ਕਹਿਣ ਲੱਗਾ,
ਉਤਪਾਤਨ ਤੇ ਹੌਲ ਬਡੇਰਾ।
ਬੜੇ ਉਪੱਦਰ ਹੋ ਰਹੇ ਆ, ਮੇਰਾ ਚਿੱਤ ਹੌਲ ਗਿਆ ਇਸ ਵਕਤ, ਕੰਬ ਗਿਆ ਹੈ।
ਨਰ ਖੁਸ਼ਾਮਦੀ ਸੁਨਤ ਬਖਾਨੇ।
ਇਹ ਤਾਂ ਔਰੰਗਜ਼ੇਬ ਆਪਦੇ ਦਿਲ ਦੀ ਹਾਲਤ ਦੱਸਦਾ, ਜਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਦੇਹ ਦੇਖਣ ਗਏ ਦੀ ਹਾਲਤ ਹੋਈ ਸੀ, ਜਿਹੜੇ ਕੁਸ਼ਾਮਤੀ ਆਦਮੀ ਨੂੰ ਇਉਂ ਕਹਿੰਦੇ ਆ।
ਤੁਮ ਬਹੁ ਕਹਿਓ ਨਾਇਕ ਨਹਿ ਮਾਨੇ।
ਪਾਤਸ਼ਾਹ ਤੂੰ ਤਾਂ ਬਥੇਰਾ ਕਿਹਾ ਸੀ, ਰੱਤੀ ਜਿੰਨਾ ਵੀ ਗੁਰੂ ਸਾਹਿਬ ਮੰਨੇ ਨਹੀਂ।
ਆਗੇ ਕਤਲ ਭਏ ਬਹੁ ਤੇਰੇ।
ਅੱਗੇ ਬਥੇਰੇ ਸਰਮਦ ਵਰਗੇ ਫਕੀਰ ਤੁਸੀਂ ਕਤਲ ਕਰ ਦਿੱਤੇ ਐ,
ਸ਼ਰਾ ਨ ਮਾਨਹਿ ਚਲਹਿ ਕੁਫੇਰ।
ਜਿਹੜੇ ਸ਼ਰ੍ਹਾ ਨਹੀਂ ਮੰਨਦੇ ਉਲਟੇ ਪਾਸੇ ਚੱਲਦੇ ਐ।
ਪੂਰਬ ਬੀਤ ਗਈ ਜੋ ਬਾਤ।
ਜਿਹੜੀ ਪਾਤਸ਼ਾਹ ਗੱਲ ਪਹਿਲਾਂ ਗੁਜ਼ਰ ਚੁੱਕੀ,
ਕਿਆ ਵਿਚਾਰ ਤਿਸ ਕਿਉ ਪਛਤਾਤ।
ਕਿਉਂ ਤੂੰ ਪਛਤਾ ਰਿਹਾ, ਉਹਦੀ ਵਿਚਾਰ ਕਿਉਂ ਕਰ ਰਿਹਾ? ਕੁਸ਼ਾਮਤੀ ਆਦਮੀ ਨੂੰ ਕਹਿੰਦੇ ਆ।
ਅਜਮਤਵੰਤ ਭਇਓ ਤੋ ਕਹਾਂ।
ਜੇ ਗੁਰੂ ਸਾਹਿਬ ਕਰਾਮਾਤ ਵਾਲੇ ਹੋਏ ਤਾਂ ਕੀ ਹੋ ਗਿਆ?
ਮਾਨੀ ਸ਼ਰਾ ਨਾ ਨੀਕੀ ਲਹਾ।
ਇਹ ਚੰਗੀ ਜਾਣ ਕੇ ਆਪਣੀ ਤੁਰਕਾਂ ਦੀ ਸ਼ਰ੍ਹਾ ਨਹੀਂ ਨਾ ਉਹਨੂੰ ਮੰਨੀ ਹੈ।
ਹਿੰਦੂ ਤੁਰਕ ਸ਼ਰਾ ਬਿਨ ਘਨੇ,
ਜਿਹੜੇ ਹਿੰਦੂ ਤੇ ਮੁਸਲਮਾਨ ਸ਼ਰ੍ਹਾ 'ਚ ਨਾ ਚੱਲਣ ਵਾਲੇ ਬਹੁਤੇ ਹੈ,
ਸ਼ਰਮਦ ਆਦਿ ਹਜ਼ਾਰਾਂ ਹਨ।
ਤੁਸੀਂ ਸਰਮਦ ਆਦਿਕ ਫਕੀਰ ਹਜ਼ਾਰਾਂ ਕਤਲ ਕੀਤੇ ਹੈ।
ਇਨ ਕੀ ਕਿਆ ਚਿੰਤਾ ਚਿਤ ਕਰੋ,
ਸਤਿਗੁਰਾਂ ਬਾਬਤ ਕੀ ਚਿੰਤਾ ਚਿੱਤ ਔਰੰਗਜ਼ੇਬ ਕਰ ਰਿਹਾ
ਦੀਨ ਵਧਾਵਨ ਤੁਮ ਅਨਸਰੋ।
ਤੂੰ ਧਰਮ ਇਹ ਦੀਨ ਜਿਹੜਾ ਮੁਸਲਮਾਨ ਦਾ ਮਜ਼ਹਬ ਵਧਾਉਣ ਦਾ ਅਨੁਸਾਰੀ ਹੋ ਕੇ ਵਰਤ।
ਲੋਕਨ ਭਨੇ ਧੀਰ ਤਉ ਧਾਰੀ,
ਇਉਂ ਲੋਕਾਂ ਦੇ ਕਹੇ ਤੋਂ ਧੀਰਜ ਤੋਂ ਕੁਸ਼ਾਮਤੀਆਂ ਦੇ ਕਹੇ ਤੋਂ ਰੱਖੀ ਥੋੜੀ ਜੀ,
ਤਉ ਗਹਿਓ ਮਨ ਸੰਸੇ ਭਾਰੀ।
ਤਾਂ ਵੀ ਮਨ ਪਕੜਿਆ ਗਿਆ ਉਸ ਵੇਲੇ ਸੰਸੇ ਨਾਲ ਔਰੰਗਜ਼ੇਬ ਦਾ।
ਪੁਰ ਮਹਿ ਡਿੰਡਮ ਦਰ ਦਰ ਫੇਰਾ,
ਸ਼ਹਿਰ ਵਿੱਚ ਸਾਧ ਸੰਗਤ ਜੀ ਉਹ ਦਰ ਦਰ ਵਿੱਚ ਡੌਂਡੀ ਪਟਾਈ।
ਸੁਨਹਿ ਸਿੱਖ ਸਗਰੇ ਤਿਸ ਬੇਰਾ।
ਉਸ ਵੇਲੇ ਦਿੱਲੀ ਦੇ ਵਸਣ ਵਾਲੇ ਜਿਹੜੇ ਸਿੱਖ ਆ ਸੁਣਦੇ ਆ ਸਾਰੇ,
ਤਰਾਸ ਤੁਰਕ ਪਤ ਕੋ ਅਤ ਧਾਰੈ,
ਔਰੰਗਜ਼ੇਬ ਤੋਂ ਡਰ ਕੇ ਢਿੱਲੀ ਰਹੀ ਦਿੱਲੀ ਦੀ ਸਿੱਖੀ, ਸਭ ਕੰਬ ਗਏ ਉਸ ਵੇਲੇ ਔਰੰਗਜ਼ੇਬ ਤੋਂ।
ਹਮ ਸਿੱਖ ਸੇਵਕ ਨਹੀਂ ਉਚਾਰੈ।
ਇਉਂ ਦਿਲ 'ਚ ਕਹਿੰਦੇ ਅਸੀਂ ਗੁਰੂ ਕੇ ਸਿੱਖ ਸੇਵਕ ਨਹੀਂ, ਗੁਰੂ ਸਾਹਿਬ ਦੀ ਧੜ ਦਾ ਸੰਸਕਾਰ ਕਰਨ ਵਾਸਤੇ ਏਡੀ ਕਮਜ਼ੋਰੀ ਦਿੱਲੀ ਦੀ ਸੰਗਤ ਨੂੰ ਵਿਖਾਈ ਉਸ ਵਕਤ।
ਕਿਨਹੁ ਨ ਗੁਰ ਕੀ ਲੋਥ ਉਠਾਈ,
ਕਿਸੇ ਨੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਰੀਰ ਨੂੰ ਚੱਕਿਆ ਨਹੀਂ ਉਹਨਾਂ ਨੇ।
ਲਖੈ ਸਹੀ ਕਰ ਦੇ ਮਰਵਾਈ।
ਜਾਣਦੇ ਕਿ ਸਾਨੂੰ ਸਿੱਖ ਸਹੀ ਕਰਕੇ ਨਿਸ਼ਚੈ ਕਰਕੇ ਕਤਲ ਕਰਾ ਦੂਗਾ ਔਰੰਗਜ਼ੇਬ, ਐਂ ਡਰ ਕੇ ਦਿੱਲੀ ਦੇ ਢਿੱਲੀ ਪੈ ਗਈ ਸਿੱਖੀ ਇਹਨਾਂ ਦੀ।
ਘਰ ਘਰ ਦਰ ਦਰ ਦੁਰ ਦੁਰ ਸਾਰੇ,
ਇਸ ਤਰ੍ਹਾਂ ਘਰਾਂ ਘਰਾਂ 'ਚ ਦੁਰ ਦੁਰ ਕੇ ਛਪ ਛਪ ਕੇ ਸਾਰੇ
ਨਰ ਨਾਰੀ ਸਭ ਕਾਢਹਿ ਗਾਰੇ।
ਗਾਲਾਂ ਤਾਂ ਭਾਵੇਂ ਔਰੰਗੇ ਨੂੰ ਕੱਢੀ ਜਾਂਦੇ, ਪਰ ਸਿੱਖ ਨਾ ਮੰਨਿਆ, ਉਦੋਂ ਸਾਰੇ ਹੀ ਮੁੱਕਰ ਗਏ।
ਹਾਹਾਕਾਰ ਕਰਹਿ ਪੁਰਸਾਰੋ,
ਸਾਰਾ ਸ਼ਹਿਰ ਹਾਹਾਕਾਰ ਉਸ ਵੇਲੇ ਕਰ ਰਿਹਾ ਹੈ।
ਅਪਰਾਧੀ ਪਾਪੀ ਹਤਿਆਰੋ।
ਕਹਿੰਦੇ ਬੜਾ ਗੁਨਾਹਗਾਰ ਔਰੰਗਜ਼ੇਬ ਹੈ, ਪਾਪੀ ਹੈ, ਹੱਤਿਆ ਕਰਨ ਵਾਲਾ ਹੈ, ਗੁਰ ਕਾ ਨਿੰਦਕ ਹੈ।
ਜਿਨ ਕੀ ਪੂਜਾ ਸਭ ਜਗ ਕਰੈ,
ਜਿਸ ਗੁਰਾਂ ਦੀ ਸਾਰਾ ਸੰਸਾਰ ਪੂਜਨ ਕਰਦਾ ਸੀ,
ਸੇਵਤ ਸੁਖ ਕੀ ਇੱਛਾ ਧਰੈ।
ਸੇਵਾ ਕਰਦੇ ਸੀ, ਸੁਖ ਦੀ ਇੱਛਾ ਰੱਖਦੇ ਸਨ ਸਾਰੇ ਹੀ,
ਸੁਤ ਬਿਤ ਆਦ ਕਾਮ ਨਾ ਪਹਿ,
ਜਿਨ੍ਹਾਂ ਦੇ ਪਾਸੋਂ ਪੁੱਤਰ ਤੇ ਧਨ ਆਦਿਕ ਦੀ ਕਾਮਨਾ ਪਾਉਂਦੇ ਸਾਂ।
ਬਾਂਛਾ ਨਰਕ ਪਰੇ ਕੱਢ ਲਹਿ।
ਇਹ ਚਾਹੁੰਦੇ ਸੀ ਕਿ ਨਰਕ 'ਚ ਪਿਆਂ ਨੂੰ ਗੁਰੂ ਸਾਹਿਬ ਕੱਢ ਲੈਣਗੇ ਸਾਨੂੰ।
ਕਰਾਮਾਤ ਕੇ ਸਿੰਧ ਅਪਾਰਾ,
ਗੁਰੂ ਸਾਹਿਬ ਕਰਾਮਾਤ ਦੇ ਸਮੁੰਦਰ ਸਨ ਬੜੇ ਭਾਰੀ।
ਨਹਨ ਦਿਖਾਵਨ ਕੋ ਪ੍ਰਣ ਧਾਰਾ।
ਦੇਖ ਲਓ, ਇਹ ਪ੍ਰਣ ਕਰ ਲਿਆ ਸੀ ਵੀ ਨਹੀਂ ਦਿਖਾਉਣੀ ਅਸੀਂ ਕਰਾਮਾਤ।
ਹਿਰਦੈ ਨ ਸਮਝਿਓ ਆਛੈ ਗੂੜ,
ਇਹ ਸਤਿਗੁਰਾਂ ਦਾ ਗੁਪਤ ਆਸ਼ਾ ਔਰੰਗਜ਼ੇਬ ਮੂਰਖ ਸਮਝ ਨਹੀਂ ਸਕਿਆ।
ਆਸ ਪ੍ਰਭ ਕਤਲ ਕਰਾਏ ਮੂੜ।
ਐਡਾ ਮੂਰਖ ਐਸੇ ਪ੍ਰਭੂ ਦੇ ਤਾਂ ਸ਼ਹੀਦ ਕਰਾ ਦਿੱਤਾ।
ਗੁਰ ਸਿੱਖ ਹਮਕੋ ਜਬ ਹੀ ਜਾਣੈ,
ਇਹ ਕਹਿੰਦੇ ਜਦੋਂ ਸਾਨੂੰ ਸਮਝ ਲੈਣੀ ਇਹ ਗੁਰੂ ਕੇ ਸਿੱਖ ਹੈ, 1400 ਦੇ ਸੀ ਉਸ ਵੇਲੇ।
ਸਹਿਤ ਕੁਟੰਬ ਪ੍ਰਾਨ ਕੋ ਹਨ ਹੈ।
ਕਹਿੰਦੇ ਕੁਟੰਬ ਦੇ ਸਮੇਤ ਸਾਡੇ ਪ੍ਰਾਣਾਂ ਨੂੰ ਨਾਸ਼ ਕਰ ਦੂ। ਐ ਡਰ ਗਏ ਦਿੱਲੀ ਦੇ, ਢਿੱਲੀ ਪੈ ਗਈ ਸਿੱਖੀ। ਕਲਗੀਧਰ ਤਾਂਹੀਏ ਗਰਜ ਕੇ ਕਹਿਣਗੇ ਨਾ ਜਦੋਂ ਵੀ ਐਸਾ ਖਾਲਸਾ ਪੈਦਾ ਕਰੂੰ ਜਿਹੜਾ ਹਜ਼ਾਰਾਂ ਵਿੱਚ ਖੜਾ ਲੁਕੇ ਨਾ।
ਇਮ ਨਿੰਦਾ ਕਰ ਗਾਰ ਨਿਕਾਰਹਿ,
ਇਸ ਤਰ੍ਹਾਂ ਨਿੰਦਿਆ ਕਰਦੇ ਤੇ ਗਾਲਾਂ ਕੱਢਦੇ ਹਨਗੇ,
ਮਿਲ ਮਿਲ ਕਰ ਹਾਹਾਕਾਰ ਉਚਾਰਹਿ।
ਮਿਲ ਕੇ ਹਾਹਾਕਾਰ ਉਚਾਰ ਰਹੇ ਹਨਗੇ ਉਸ ਵਕਤ।
ਬਿਦਤ ਨ ਹੋਤ ਛਪੇ ਸਭ ਕਹੈਂ,
ਸਾਰੇ ਪ੍ਰਗਟ ਨਹੀਂ ਹੁੰਦੇ, ਲੁਕੇ ਹੀ ਗੱਲਾਂ ਕਰਦੇ ਆਪੋ ਵਿੱਚ।
ਦੁਸ਼ਟ ਹਠੀ ਲਖ ਕੋ ਮਨ ਲਹੈ।
ਦੁਸ਼ਟ ਹਠੀਆ ਜਾਣ ਕੇ ਮਨ ਚ ਕਈ ਲਖਦੇ ਹਨਗੇ।